ਮੈਡਮ, ਕੀ ਨਾਮ ਹੈ ਪੂਰਾ ਤੁਹਾਡਾ?
ਮੇਰਾ ਬਬੀਤਾ ਸਰੋਏ ਹੈ ਨਾਮ।
ਕਿੱਥੋਂ ਆਏ ਤੁਸੀਂ?
ਮੈਂ ਮਾਡਲ ਟਾਊਨ ਚੋਂ, ਡਾਕਟਰ ਅੰਬੇਦਕਰ ਨਗਰ ਚੋਂ।
ਅੱਜ ਕਿਉਂ ਆਏ?
ਸਰ, ਅਸੀਂ ਇੱਕ ਅਰਦਾਸ ਲੈ ਕੇ ਆਏ ਹਾਂ ਸਰ ਕੋਲੇ, ਇੱਕ ਐਪਲੀਕੇਸ਼ਨ ਦੇਣ ਆਏ ਆਪਣੇ ਬੱਚਿਆਂ ਕਾਰਨ। ਸਾਡੇ ਬੱਚੇ ਜਿਹੜੇ ਨਸ਼ਾਖੋਰੀ ਹੈ, ਇਹ ਬੰਦ ਕਰ ਰਹੇ ਸੀ। ਅੱਜ ਸਾਡੇ ਬੱਚੇ ਹੀ ਇੱਕ ਦੋਸ਼ੀ ਮੰਨੇ ਜਾ ਰਹੇ ਆ ਕਿ ਜਿਹੜਾ ਬਈ ਇਹ ਜਿਹੜਾ ਚਿੱਟਾ ਵੇਚਦੇ ਆ, ਅਸੀਂ ਇਹਨਾਂ ਖਿਲਾਫ ਕੋਈ ਕੁਛ ਕਰਦੇ ਵੀ ਆ ਤਾਂ ਸਾਡੇ ਘਰਾਂ ਵਿੱਚ ਮਤਲਬ ਛੁਰੀਆਂ, ਚਾਕੂ, ਵੱਡੇ ਵੱਡੇ ਹਥਿਆਰ ਸਾਡੀਆਂ ਮਾਵਾਂ ਭੈਣਾਂ ਨੂੰ, ਸਾਡੇ ਘਰਾਂ ਵਿੱਚ ਸਾਡੇ ਬੱਚਿਆਂ ਨੂੰ ਸਾਨੂੰ ਵੱਢਿਆ ਜਾਂਦਾ ਹੈ, ਕੱਟਿਆ ਜਾਂਦਾ ਹੈ। ਅਤੇ ਜੋ ਸਾਡੇ ਬੱਚੇ ਆਵਾਜ਼ ਚੱਕਦੇ ਵੀ ਹੈਗੇ ਆ ਨਾ, ਤਾਂ ਉਹਨਾਂ ਨੂੰ ਇੰਨੇ ਇੰਨੇ ਵੱਡੇ ਵੱਡੇ ਹਥਿਆਰਾਂ ਨਾਲ ਮਾਰਦੇ ਆ। ਸਾਡਾ ਇੱਕ ਬੱਚਾ ਘਾਇਲ ਕੀਤਾ ਹੋਇਆ, ਜਿਹੜਾ ਅੱਜ PGI hospital 'ਚ ਦਾਖਲ ਹੈ, ਉਹ ਬਹੁਤ ਜ਼ਿਆਦਾ ਸੀਰੀਅਸ ਹੈ। ਸਰ, ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਕਿ ਜਿਹੜਾ ਇਹ ਨਸ਼ਾਖੋਰੀ ਹੈਗੇ ਆ, ਇਹਨਾਂ ਨੂੰ ਮਤਲਬ ਕੁਛ ਖਤਮ ਕਰਿਆ ਜਾਵੇ।
ਅੱਛਾ, ਕਿਉਂ, ਕਿਹੜਾ ਪਰਚਾ ਦਰਜ ਕਿ ਤੁਸੀਂ ਕਹਿੰਦੇ ਕਿਹੜਾ ਮੁੰਡਾ ਫੜ ਕੇ ਦਿੱਤਾ, ਇਹ ਮਰ ਗਿਆ?
ਹਾਂਜੀ ਸਰ, ਉਹ ਦੇਖੋ, ਫੜਿਆ ਉਹਨਾਂ ਨੇ, ਮੁਲਾਜ਼ਮਾਂ ਨੇ ਸਹੀ ਸਲਾਮਤ ਸਾਡੇ ਬੱਚਿਆਂ ਨੇ ਫੜਾਇਆ। ਕੋਈ 13 ਤਰੀਕ ਨੂੰ ਕੋਈ ਉਹਦੇ ਕੋਈ ਖਰੋਚ ਨਹੀਂ ਸੀ, ਕੁਛ ਨਹੀਂ ਸੀ, ਠੀਕ ਹੈ ਸਰ। ਉਹ 2 ਘੰਟੇ ਬਾਅਦ ਹੀ ਮੁਲਾਜ਼ਮਾਂ ਨੇ ਬੇਕਾਇਦਾ ਛੱਡਿਆ ਗਿਆ ਵੀ ਹੈਗਾ। ਆ ਕੇ ਸਰ ਉਹਨਾਂ ਨੇ ਆਪਣਾ ਕੇਕ ਬਰਥਡੇ ਵੀ ਮਨਾਇਆ ਕਿਸੇ ਯਾਰ ਦੋਸਤ ਦਾ, ਠੀਕ ਹੈ ਸਰ। ਉਹਨੂੰ ਕੁਛ ਵੀ ਖਰੋਚ ਨਹੀਂ ਆਇਆ। ਉਹ 4 ਦਿਨ ਬਾਅਦ ਉਹ ਫਿਰ ਮਰਦਾ ਹੈ। ਹੁਣ ਦੇਖੋ, ਇਹ ਅਸੀਂ ਨਹੀਂ ਕਹਿ ਸਕਦੇ ਵੀ ਸਾਡੀ ਮਾਰ ਨਾਲ, ਸਾਡੇ ਬੱਚਿਆਂ ਦੀ ਮਾਰ ਨਾਲ ਮਰਿਆ। ਜੋ ਇੱਦਾਂ ਦੀ ਗੱਲ ਸੀ ਤਾਂ ਉਹਦਾ ਮੈਡੀਕਲ ਕਰਾਉਂਦੇ, ਮੈਡੀਕਲ ਕਰਾਉਂਦੇ, ਕੁਛ ਵੀ ਕਰਾਉਂਦੇ, ਅਤੇ ਉਹਦਾ ਕੋਈ ਮੈਡੀਕਲ ਨਹੀਂ, ਕੁਛ ਨਹੀਂ ਹੈਗਾ, ਤਾਂ ਫਿਰ ਇਹਦਾ ਸਾਡੇ ਬੱਚੇ ਕਿੱਦਾਂ ਦੋਸ਼ੀ ਹੋ ਸਕਦੇ ਆ? ਅਸੀਂ ਮੰਗ ਇਹੀ ਕਰਦੇ ਹਾਂ ਸਰਕਾਰ ਤੋਂ ਵੀ ਸਾਡੇ ਬੱਚਿਆਂ ਨੂੰ ਇਨਸਾਫ ਦਿੱਤਾ ਜਾਵੇ। ਸਾਡੀਆਂ ਜਿਹੜੀਆਂ ਇਹ ਭੈਣਾਂ ਨੇ ਕੋਠੀਆਂ 'ਚ ਕੰਮ ਕਰ ਕਰਕੇ ਅਸੀਂ ਆਪਣੇ ਬੱਚੇ ਪੜ੍ਹਾਉਂਦੇ ਹਾਂ, ਇਸ ਲਾਇਕ ਬਣਾਉਂਦੇ ਹਾਂ, ਬਈ ਜੋ ਇਹ ਨਸ਼ਾ ਵਿਕਦਾ ਇਸ ਖਿਲਾਫ ਉੱਠਣ, ਆਵਾਜ਼ ਕਰਨ। ਜੇ ਸਾਡੀ ਆਵਾਜ਼ ਅੱਜ ਦੱਬੀ ਜਾਊਗੀ ਤਾਂ ਅਸੀਂ ਸਰ ਕੀ ਕਰਾਂਗੇ ਫਿਰ? ਅਸੀਂ ਤਾਂ ਫਿਰ ਅੱਗੇ ਬੱਚੇ ਨੂੰ ਕੁਛ ਨਹੀਂ ਕਹਿ ਸਕਦੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਾਹੁਲ ਪੁਹਾਲ, ਬੀਇੰਗ ਅ ਪ੍ਰੋਫੈਸ਼ਨਲ ਐਡਵੋਕੇਟ ਹਾਂ ਅਤੇ ਸਮਾਜ ਸੇਵਾ ਲਈ ਹਮੇਸ਼ਾ ਹੀ ਇਹ ਤਤਪਰ ਰਹਿੰਦੇ ਹਾਂ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਵੀ ਪੰਜਾਬ ਸਰਕਾਰ ਦੁਆਰਾ ਵਾਅਦੇ ਕੀਤੇ ਜਾ ਰਹੇ ਆ ਯੁੱਧ ਨਸ਼ੇ ਵਿਰੁੱਧ, ਵੀ ਨਸ਼ੇ ਨੂੰ ਠੱਲ੍ਹ ਪਾਉਣ ਲਈ ਇੱਕ ਮੁਹਿੰਮ ਚਲਾਈ ਗਈ ਸੀਗੀ। ਜਦੋਂ ਇਸ ਮੁਹਿੰਮ ਦਾ ਕੁਛ ਨੌਜਵਾਨ ਸਾਥੀ ਹਿੱਸਾ ਬਣ ਕੇ ਸਰਕਾਰ ਦਾ ਸਹਿਯੋਗ ਦੇ ਰਹੇ ਸੀਗੇ ਅਤੇ ਜੋ ਸ਼ਹਿਰ ਦੇ ਵਿੱਚ, ਇਲਾਕਿਆਂ ਵਿੱਚ, ਮੁਹੱਲਿਆਂ ਵਿੱਚ ਨਸ਼ਾ ਵੇਚਦੇ ਆ ਲੋਕ, ਉਹਨਾਂ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰ ਰਹੇ ਸੀਗੇ। ਇੱਕ ਇਹ ਮਸਲਾ ਇੱਦਾਂ ਦਾ ਆਇਆ ਡਾਕਟਰ ਅੰਬੇਡਕਰ ਨਗਰ ਮਾਡਲ ਟਾਊਨ ਦਾ ਵੀ ਕੁਛ ਨੌਜਵਾਨ ਸਾਥੀਆਂ ਨੇ ਲੋਕਲ ਐਮਐਲਏਸ ਨਾਲ ਮਿਲ ਕੇ ਅਤੇ ਪੁਲਿਸ ਪ੍ਰਸ਼ਾਸਨ ਨਾਲ ਮਿਲ ਕੇ ਉਹਨਾਂ ਸ਼ਰਾਰਤੀ ਜਿਹੜੇ ਨਸ਼ੇ ਦੇ ਸੁਦਾਗਰ ਨੇ, ਉਹਨਾਂ ਨੂੰ ਠੱਲ੍ਹ ਪਾਉਣ ਲਈ ਇਹ ਕਾਰਵਾਈ ਕੀਤੀ। ਉਸ ਕਾਰਵਾਈ ਦੇ ਵਿੱਚ ਜਦੋਂ ਲੜਕਾ ਨਸ਼ਾ ਵੇਚਦਾ ਪਾਇਆ ਗਿਆ, ਸਿਕੰਦਰ ਐਲੀਅਸ, ਉਹਨੂੰ ਪੀਲਾ ਵੀ ਕਹਿੰਦੇ ਸੀਗੇ, ਉਹਦੀ ਵੀਡੀਓ ਬਣਾਈ ਗਈ ਸਪੈਸ਼ਲ। ਤੇ ਪੰਜਾਬ ਪੁਲਿਸ ਦੇ ਮਾਨਯੋਗ ਲੁਧਿਆਣਾ ਦੇ ਕਮਿਸ਼ਨਰ ਸਾਹਿਬ ਵੱਲੋਂ ਜੋ ਹੁਕਮ ਸੀਗੇ ਵੀ ਜੇ ਕੋਈ ਨਸ਼ਾ ਵੇਚਦਾ ਪਾਇਆ ਜਾਂਦਾ ਤਾਂ ਤੁਰੰਤ ਸਾਨੂੰ ਸੂਚਨਾ ਦਿੱਤੀ ਜਾਵੇ। ਸੋ ਉਸ ਚੀਜ਼ ਦੀ ਪਾਲਣਾ ਕਰਦੇ ਹੋਏ ਡਾਕਟਰ ਅੰਬੇਡਕਰ ਨਗਰ ਦੇ ਉਹਨਾਂ ਨੌਜਵਾਨ ਸਾਥੀਆਂ ਨੇ ਵੀ ਲੁਧਿਆਣਾ ਦੇ ਮਾਡਲ ਟਾਊਨ ਦੇ ਪੁਲਿਸ ਅਧਿਕਾਰੀਆਂ ਨੂੰ ਇਤਲਾਹ ਦਿੱਤੀ, ਤਾਂ ਪੁਲਿਸ ਅਧਿਕਾਰੀਆਂ ਨੇ ਤੁਰੰਤ ਮੌਕੇ 'ਤੇ ਪਹੁੰਚ ਕੇ ਉਸ ਅਪਰਾਧੀ ਨੂੰ ਵੀ ਸਲਾਖਾਂ ਦੇ ਪਿੱਛੇ ਧਕੇਲਤਾ। ਮਗਰ ਕੁਝ ਦਿਨਾਂ ਬਾਅਦ ਸਾਨੂੰ ਪਤਾ ਲੱਗਿਆ ਵੀ ਉਹਦੀ ਡੈਥ ਹੋ ਗਈ ਆ, ਜੋ ਕਿ ਜਿਨ੍ਹਾਂ ਨੌਜਵਾਨਾਂ ਨੇ ਉਸ ਬੰਦੇ ਨੂੰ, ਉਸ ਦੋਸ਼ੀ ਨੂੰ, ਉਸ ਨਸ਼ੇ ਦੇ ਸੁਦਾਗਰ ਨੂੰ ਅਰੈਸਟ ਕਰਾਇਆ ਸੀਗਾ, ਵੀ ਸਾਨੂੰ ਪਤਾ ਲੱਗਿਆ ਉਹਦੀ ਡੈਥ ਹੋ ਗਈ ਆ। ਇਹ ਪੂਰਾ ਵਾਕਿਆ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਵੀ 13 ਤਰੀਕ ਦਾ ਵਾਕਿਆ ਆ ਜਦੋਂ ਇਹ ਘਟਨਾ ਹੋਈ ਆ। 13 ਤਰੀਕ ਦੇ ਵਾਕਿਏ ਦੌਰਾਨ ਪੁਲਿਸ ਉਹਨੂੰ ਚੱਕ ਕੇ ਲੈ ਗਈ ਆ। ਸਾਨੂੰ ਉਸ ਤੋਂ ਬਾਅਦ ਪਤਾ ਲੱਗਿਆ ਵੀ ਪੁਲਿਸ ਨੇ ਉਹਨੂੰ ਸ਼ਾਮ ਨੂੰ ਛੱਡਤਾ, ਉਸ ਅਪਰਾਧੀ ਨੂੰ ਪੁਲਿਸ ਨੇ ਸ਼ਾਮ ਨੂੰ ਛੱਡਤਾ ਤੇ ਉਹਦੇ 'ਤੇ ਕੋਈ ਕਾਨੂੰਨੀ ਕਾਰਵਾਈ ਨਹੀਂ ਕੀਤੀ, ਕਿਉਂਕਿ ਇਹਨਾਂ ਦਾ ਨੈਕਸਸ ਬਹੁਤ ਤਕੜਾ ਨਸ਼ਿਆਂ ਵਾਲਿਆਂ ਦਾ। ਇਹ ਆਪਣੇ ਨੈਕਸਸ ਯੂਜ਼ ਕਰਕੇ, ਆਪਣੇ ਰਿਲੇਸ਼ਨ ਯੂਜ਼ ਕਰਕੇ ਹਮੇਸ਼ਾ ਹੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੋ ਰਹੇ ਆ ਤੇ ਦੁਬਾਰਾ ਆ ਕੇ ਫੇਰ ਨਸ਼ਾ ਵੇਚਣਾ ਸ਼ੁਰੂ ਕਰ ਦਿੰਦੇ ਆ। ਜਦੋਂ ਨੌਜਵਾਨਾਂ ਨੂੰ ਇਸ ਗੱਲ ਦਾ ਪਤਾ ਲੱਗਿਆ ਵੀ 17 ਤਰੀਕ ਨੂੰ ਉਹਦੀ ਡੈਥ ਹੋ ਗਈ ਆ ਤੇ ਸਾਡੇ ਖਿਲਾਫ FIR ਥਾਣਾ ਮਾਡਲ ਟਾਊਨ ਦੇ ਵਿੱਚ 302 ਦਾ ਮੁਕੱਦਮਾ ਦਰਜ ਕਰ ਦਿੱਤਾ ਗਿਆ ਵਾ। ਮੁਕੱਦਮੇ ਵਿੱਚ ਦੋਸਤੋ ਕੀ ਲਿਖਿਆ ਜਾਂਦਾ ਵਾ? ਮੁਕੱਦਮੇ 'ਚ ਲਿਖਿਆ ਜਾਂਦਾ ਵੀ ਇਹਨਾਂ ਨੌਜਵਾਨ ਸਾਥੀਆਂ ਨੇ ਉਹਨੂੰ ਮਾਰ ਮਾਰ ਕੇ ਵੀ ਇੰਨਾ ਕੁ ਮਾਰਿਆ ਵੀ ਉਹਦੀ ਡੈਥ ਹੋ ਗਈ 17 ਤਰੀਕ ਨੂੰ। ਦੋਸਤੋ, 13 ਤਰੀਕ ਦਾ ਵਾਕਿਆ ਆ, 13 ਤਰੀਕ ਦਾ ਵਾਕਿਆ। 13 ਤਰੀਕ ਨੂੰ ਲੁਧਿਆਣਾ ਦੀ ਮਾਡਲ ਟਾਊਨ ਦੀ ਪੁਲਿਸ ਉਹਨੂੰ ਲੈ ਕੇ ਜਾਂਦੀ ਆ, ਉਹਨੂੰ ਬਾਅਦ 'ਚੋਂ ਛੱਡ ਦਿੰਦੀ ਆ। ਉਸ ਤੋਂ ਬਾਅਦ 4 ਦਿਨ FIR ਦੇ ਵਿੱਚ ਵੀ ਮੈਂਸ਼ਨ ਆ ਵੀ ਪਰਿਵਾਰ ਵੱਲੋਂ ਵੀ ਕੋਈ ਵੀ MLR civil ਹਸਪਤਾਲ ਤੋਂ ਨਹੀਂ ਕਟਾਈ ਗਈ, ਉਹਦਾ ਕੋਈ ਵੀ ਇਲਾਜ ਨਹੀਂ ਕਰਾਇਆ ਗਿਆ। ਈਵਨ ਜਦੋਂ ਕਿ ਆਪਾਂ ਹੁਣ ਪੋਸਟਮਾਰਟਮ ਦੀ ਰਿਪੋਰਟ ਦੇਖਾਂਗੇ, ਉਹਦੇ ਵਿੱਚ ਤੁਸੀਂ ਇਹ ਦੇਖ ਸਕਦੇ ਹੋ ਵੀ ਉਹਦੇ ਕੋਈ ਇੱਕ ਖਰੋਚ ਵੀ ਨਹੀਂ ਆਈ ਹੋਣੀ ਸਰੀਰ 'ਤੇ, ਕਿਉਂਕਿ ਕਿਸੇ ਵੱਲੋਂ ਜੇ ਕੋਈ ਹਮਲਾ ਕੀਤਾ ਹੋਵੇ ਜਾਂ ਕੋਈ ਕੁੱਟਮਾਰ ਕੀਤੀ ਹੋਵੇ ਤਾਂ ਤਾਂ ਖਰੋਚ ਆਉਣੀ ਆ। ਮਗਰ ਸ਼ਾਸਨ ਪ੍ਰਸ਼ਾਸਨ ਦੇ ਦਬਾਅ ਵਿੱਚ ਆ ਕੇ, ਲੋਕਲ MLAs ਦੇ ਦਬਾਅ ਵਿੱਚ ਆ ਕੇ, ਲੋਕਾਂ ਦੇ ਦਬਾਅ ਵਿੱਚ ਆ ਕੇ ਜਦੋਂ ਇਹ ਨਾਦਰਸ਼ਾਹੀ ਫਰਮਾਨ ਤੇ ਇੱਕ ਗਲਤ ਫੈਸਲਾ ਦਿੰਦੇ ਹੋਏ ਨੌਜਵਾਨਾਂ 'ਤੇ 302 ਦਾ ਮੁਕੱਦਮਾ ਜਿਹੜਾ ਦਰਜ ਕੀਤਾ ਗਿਆ ਵਾ, ਉਹ ਬਹੁਤ ਹੀ ਨਿੰਦਣਯੋਗ ਕੰਮ ਆ। ਉਹ ਨੌਜਵਾਨ ਜੋ ਸਰਕਾਰ ਦੀ ਮਦਦ ਕਰ ਰਹੇ ਸੀਗੇ, ਤੁਸੀਂ ਉਹਨਾਂ 'ਤੇ 302 ਦਾ ਮੁਕੱਦਮਾ ਦਰਜ ਕੀਤਾ। ਕੋਈ ਇਨਕੁਆਇਰੀ ਨਹੀਂ ਹੋਈ ਇਹਦੇ 'ਚ, ਕਿਸੇ ਪ੍ਰਕਾਰ ਦਾ ਕਿਸੇ ਅਫਸਰ ਦੀ ਕੋਈ ਲਾਇਬਿਲਟੀ ਨਹੀਂ ਥਾਪੀ ਗਈ ਵੀ ਅਫਸਰ ਜਾ ਕੇ ਵਾਚ ਆਊਟ ਤਾਂ ਕਰੇ। ਆਨਨ ਫਾਨਨ ਦੇ ਵਿੱਚ 302 ਦਾ ਮੁਕੱਦਮਾ ਦਰਜ ਕਰਕੇ ਨੌਜਵਾਨਾਂ ਦੀ ਜ਼ਿੰਦਗੀ ਖਰਾਬ ਕਰਨ ਦਾ ਇਹ ਡਿਸੀਜਨ ਲਿਆ ਗਿਆ ਵਾ। ਸੋ ਮੇਰੀ ਬੇਨਤੀ ਆ, ਅਸੀਂ ਅੱਜ ਸਾਰੇ ਹੀ ਡਾਕਟਰ ਅੰਬੇਡਕਰ ਨਗਰ ਦੇ ਮੁਹੱਲਾ ਨਿਵਾਸੀਆਂ ਨਾਲ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਨੂੰ ਆਪਣੀ ਦਰਖਾਸਤ ਦੇਣ ਆਇਆ ਇਨਕੁਆਇਰੀ ਸੰਬੰਧੀ ਵੀ ਕਿਸੇ ਉੱਚ ਅਧਿਕਾਰੀ ਤੋਂ ਇਹਦੀ ਇਨਕੁਆਇਰੀ ਕੀਤੀ ਜਾਵੇ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੀਤਾ ਜਾਵੇ ਤੇ ਇਸ ਜਿਹੜੇ FIR ਨੂੰ ਇਹਨੂੰ ਖਾਰਜ ਕੀਤਾ ਜਾਵੇ ਤੇ ਜਿਹੜੇ ਦੋਸ਼ੀ ਆ, ਜਿਨ੍ਹਾਂ ਨੇ ਝੂਠੀ ਗਵਾਹੀ ਦੇ ਕੇ ਝੂਠੀ FIR ਦਰਜ ਕਰਾਈ ਆ, ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਤੇ ਜਿਹੜੇ ਦੇਸ਼ ਦੇ ਨੌਜਵਾਨ ਆ ਵੀ ਨਸ਼ੇ ਨੂੰ ਕੰਟਰੋਲ ਕਰਨਾ ਚਾਹੁੰਦੇ ਆ, ਨਸ਼ੇ ਦੀ ਜਿਹੜੀ ਮੁਹਿੰਮ ਚਲਾਈ ਗਈ ਹੈ ਪੰਜਾਬ ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਆ ਨਸ਼ਾ ਯੁੱਧ ਦੇ ਵਿਰੁੱਧ, ਉਹਦਾ ਸਹਿਯੋਗ ਦੇ ਰਹੇ ਸੀਗੇ, ਇਹਨਾਂ ਤੇ ਹੀ ਕਾਰਵਾਈ ਕੀਤੀ ਗਈ ਹੈ, ਇਸ ਪਰਚੇ ਨੂੰ ਖਾਰਜ ਕੀਤਾ ਜਾਵੇ। ਸੋ ਮੇਰੀ ਬੇਨਤੀ ਆ ਆਪ ਜੀ ਦੇ ਚੈਨਲ ਮਾਧਿਅਮ ਰਾਹੀਂ ਵੀ ਜੋ ਮੇਰੀ ਆਵਾਜ਼ ਸੁਣ ਰਹੇ ਆ, ਇਹ ਗਰੀਬ ਉਹ ਲੋਕ ਆ ਵਿਚਾਰੇ, ਲੋਕਾਂ ਦੇ ਘਰਾਂ ਵਿੱਚ ਆਪਣਾ ਜਾ ਕੇ ਕੰਮ ਕਰਕੇ ਆਪਣਾ ਗੁਜ਼ਰ ਬਸਰ ਕਰਦੇ ਆ। ਜਦੋਂ ਇਹਨਾਂ ਦੇ ਬੱਚੇ ਹੁਣ ਪੜ੍ਹ ਲਿਖ ਕੇ ਨੌਜਵਾਨ ਹੋ ਕੇ ਸਮਾਜ ਦੀ ਸੁਧਾਰਕ ਲਈ ਅੱਗੇ ਆ ਰਹੇ ਆ, ਸੋ ਇਹਨਾਂ ਨੂੰ ਮੌਕਾ ਦਿੱਤਾ ਜਾਵੇ ਸਮਾਜ ਸੁਧਾਰ ਲਈ, ਨਾ ਕਿ ਇਹਨਾਂ ਨੂੰ ਦੱਬਿਆ ਜਾਵੇ। ਸੋ ਮੇਰੀ ਲੋਕਲ ਲੀਡਰ ਸਾਹਿਬਾਨ ਨੂੰ ਬੇਨਤੀ ਆ ਵੀ ਤੁਸੀਂ ਵੀ ਸੱਚ ਨੂੰ ਸੱਚ ਤੇ ਝੂਠ ਨੂੰ ਝੂਠ ਕਹੋ। ਸੱਚ ਨੂੰ ਕਹਿੰਦੇ ਕਦੇ ਆਂਚ ਨਹੀਂ ਹੁੰਦੀ। ਸੋ ਮੇਰੀ ਬੇਨਤੀ ਆ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਨੂੰ, ਸਰਦਾਰ ਭਗਵੰਤ ਸਿੰਘ ਮਾਨ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਤੇ ਲੁਧਿਆਣਾ ਦੇ ਲੋਕਲ ਲੀਡਰਸ਼ਿਪ ਨੂੰ ਵੀ ਇੱਦਾਂ ਦੇ ਲੋਕਾਂ ਦਾ ਸਾਥ ਦਿਓ ਜੋ ਹਮੇਸ਼ਾ ਹੀ ਨਸ਼ੇ ਦੇ ਖਿਲਾਫ ਮੁਹਿੰਮ ਵਿੱਢ ਰਹੇ ਆ। ਉਹਨਾਂ ਲੋਕਾਂ ਦਾ ਸਾਥ ਨਾ ਦਿਓ ਜੋ ਨਸ਼ੇ ਦੇ ਸੁਦਾਗਰ ਨੇ, ਤੁਹਾਡੇ ਬੱਚੇ ਨੂੰ ਨਸ਼ੇ ਦੇ ਵਿੱਚ ਲਾ ਰਹੇ ਆ। Thank you very much. ਜੈ ਭੀਮ, ਜੈ ਭਾਰਤ।
ਜਿਵੇਂ ਆਪਾਂ ਸਾਰੇ ਜਾਣਦੇ ਹਾਂ ਵੀ ਸਰਕਾਰ ਬੜੇ ਜ਼ੋਰਾਂ ਨਾਲ ਲੱਗੀ ਹੋਈ ਹੈ ਨਸ਼ਿਆਂ ਵਿਰੁੱਧ ਯੁੱਧ ਨੂੰ ਲੈ ਕੇ, ਤੇ ਪਿੱਛੇ ਜਿਹੇ ਇੱਕ ਘਟਨਾਕ੍ਰਮ ਮਾਡਲ ਟਾਊਨ ਡਾਕਟਰ BR Ambedkar ਨਗਰ ਵਿਖੇ ਹੋਇਆ, ਜਿੱਥੇ ਸਾਡੇ ਕੁਝ ਸਮਾਜ ਦੇ ਸਾਥੀਆਂ ਵੱਲੋਂ ਵੀ ਜਿਹੜੇ ਕੁਝ ਨਸ਼ਾ ਕਰਦੇ ਸੀ ਨੌਜਵਾਨ, ਉਹਨਾਂ ਤੋਂ ਨਸ਼ਾ ਫੜਵਾਇਆ ਵੀ ਗਿਆ ਤੇ ਕੁਝ ਨਗਦੀ ਵੀ ਬਰਾਮਦ ਕਰਾਈ ਗਈ। ਹੁੰਦਾ ਕੀ ਹੈ, ਐਵਜ਼ ਦੇ ਵਿੱਚ ਉਹ ਲੜਕਾ, ਉਹਦੀ ਕਿਸੇ ਤਰੀਕੇ ਨਾਲ ਡੈਥ ਹੋ ਜਾਂਦੀ ਹੈ ਤੇ ਉਹਨਾਂ ਵੱਲੋਂ ਕਿਸੇ ਤਰੀਕੇ ਨਾਲ ਪ੍ਰੈਸ਼ਰ ਬਣਾ ਕੇ ਵੀ ਜਿਹੜਾ ਨਾਜਾਇਜ਼ ਹੈ ਉਹ ਪਰਚਾ ਸਾਡੇ ਸਾਥੀਆਂ ਤੇ ਕਰਾ ਦਿੱਤਾ ਗਿਆ। ਤੇ ਅੱਜ ਅਸੀਂ ਉਸ ਰੋਸ਼ ਦੇ ਵਿੱਚ ਇੱਥੇ ਇਕੱਠੇ ਹੋਏ ਹਾਂ ਤੇ ਅਸੀਂ ਮੰਗ ਕਰਨ ਆਏ ਹਾਂ ਵੀ ਮਾਣਯੋਗ CP ਸਾਹਿਬ ਤੋਂ ਵੀ ਜਿਹੜਾ ਬਣਦਾ ਇਨਸਾਫ ਹੈ ਉਹ ਸਾਡੇ ਬੰਦਿਆਂ ਨੂੰ ਦਿੱਤਾ ਜਾਵੇ ਤੇ ਜਿਹੜੀ ਇਹ ਸਰਕਾਰ ਦੀ ਨਾਕਾਮੀ ਹੈ ਵੀ ਜਾਂ ਫਿਰ ਸਰਕਾਰ ਦੇ ਕਿਸੇ ਵੀ ਨੁਮਾਇੰਦਿਆਂ ਦੇ ਪ੍ਰੈਸ਼ਰ ਥੱਲੇ ਆ ਕੇ ਕੋਈ ਵੀ ਇਹੋ ਜਿਹਾ ਕੰਮ ਉਹ ਨਾ ਕਰਨ ਵੀ ਜਿਹਦੇ ਨਾਲ ਜਿਹੜਾ ਲੋਕਾਂ ਦਾ ਜਿਹੜਾ ਵਿਸ਼ਵਾਸ ਹੈ, ਜਿਹੜੀਆਂ ਸਾਡੀਆਂ ਮਾਵਾਂ ਦਾ ਜਿਹੜਾ ਵਿਸ਼ਵਾਸ ਹੈ, ਉਹ ਪ੍ਰਸ਼ਾਸਨ ਦੇ ਉੱਪਰੋਂ ਵੀ ਉੱਠ ਜੇ ਤੇ ਸਰਕਾਰ ਦੇ ਨੁਮਾਇੰਦਿਆਂ ਉੱਪਰੋਂ ਵੀ ਉੱਠ ਜੇ। ਅੱਜ ਅਸੀਂ ਇਹੀ ਮੰਗ ਲੈ ਕੇ ਇੱਥੇ ਇਕੱਠੇ ਹੋਏ।